ਕੀ ਹਾਲ ਆ ਸੁਖਜੀਤ ਵੀਰੇ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਜੀ।
ਤੇ ਅੱਜ ਨਾ ਆਪਾਂ ਪਹਾੜੀ ਕਿੱਕਰ ਬਾਰੇ ਗੱਲ ਕਰਨੀ ਆ ਵੀ ਪਹਾੜੀ ਕਿੱਕਰ ਕੋਈ ਕਹਿੰਦਾ ਚੰਗੀ ਆ, ਕੋਈ ਕਹਿੰਦਾ ਮਾੜੀ ਆ, ਪਹਿਲਾਂ ਸਰਕਾਰਾਂ ਨੇ ਵੀ ਪ੍ਰਫੁੱਲਤ ਕੀਤੀ ਆ, ਵੀ ਇਹਦੇ ਬਾਰੇ ਤੁਹਾਡੇ ਕੀ ਖਿਆਲ ਆ ਉਹ ਜ਼ਰੂਰ ਦੱਸੋ।
ਨਹੀਂ ਬਈ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ ਜਾਂ ਜੇਕਰ ਮੈਂ ਕਹੂੰਗਾ ਤਾਂ ਮੇਰੇ ਮੁਤਾਬਕ ਉਹ ਆਪਣੇ ਲਈ ਚੰਗੀ ਨਹੀਂ ਹੈਗੀ ਪਹਾੜੀ ਕਿੱਕਰ।
ਅੱਛਾ। ਅੱਛਾ।
ਅਤੇ ਪ੍ਰਫੁੱਲਤ ਤਾਂ ਹੋਈ ਹੈ, ਪਿਛਲੇ ਸਮਿਆਂ ਤੋਂ ਹੋਈ ਹੈ।
ਜੀ।
ਚਲੋ ਹੁਣ ਭਾਰਤ ਸਰਕਾਰ ਦੇ ਅਦਾਰੇ ਜਾਂ ਹੋਰ ਚੀਜ਼ਾਂ ਪੱਖੋਂ ਵੀ ਪ੍ਰਫੁੱਲਤ ਹੋਈ ਹੈ, ਪਰ ਮੇਨਲੀ ਗੱਲ ਸੀ ਜਿਹੜਾ ਇਹ ਸਭ ਤੋਂ ਵੱਧ ਅੰਗਰੇਜ਼ਾਂ ਦੇ ਸਮੇਂ 'ਚ ਆਈ ਹੈ।
ਜੀ। ਅੱਛਾ।
ਕਈ ਚੀਜ਼ਾਂ ਨੇ ਜਿਹੜੀਆਂ ਆਈਆਂ ਨੇ ਅੰਗਰੇਜ਼ਾਂ ਦੇ ਸਮੇਂ 'ਚ, ਉਹ ਲੈ ਕੇ ਕਿਸ ਪਰਪਸ ਲਈ ਆਏ ਸੀ, ਪਰ ਆਪਣੇ ਭਾਰਤੀ ਰੁੱਖਾਂ ਲਈ ਕਹਿ ਲਓ ਜਾਂ ਪੰਜਾਬ ਦੇ ਰੁੱਖਾਂ ਲਈ ਜਾਂ ਭਾਰਤ ਲਈ ਉਹ ਬੜਾ ਨਾਸੂਰ ਬਣੀ ਹੋਈ ਹੈ।
ਹੂੰ। ਜੀ। ਹੂੰ। ਠੀਕ ਹੈ।
ਉਹਦਾ ਮਤਲਬ ਕਿ ਮੇਨ ਜਿਹੜਾ ਸੀਗਾ, ਜਿਵੇਂ 1870 ਦੇ ਵਿੱਚ ਦੱਸਿਆ ਜਾਂਦਾ ਜੇ ਕਿ ਇਹ ਇੰਡੀਆ ਦੇ ਵਿੱਚ ਲੈ ਕੇ ਆਏ ਨੇ ਮੈਡਗਾਸਕਰ ਤੋਂ ਅੰਗਰੇਜ਼, ਅਤੇ ਉਹਨਾਂ ਨੇ ਜਦੋਂ ਲਿਆਂਦੀ ਸੀ, ਜਿਹੜਾ ਆਪਣਾ ਡਰਾਈ ਬੈਲਟ ਸੀਗਾ ਉਹਨੂੰ ਹਰਿਆ ਭਰਿਆ ਕਰਨ ਖਾਤਰ ਸੀ, ਕਿਉਂਕਿ ਇਹ ਬਹੁਤ ਥੋੜ੍ਹੇ ਪਾਣੀ 'ਤੇ ਹੁੰਦੀ ਹੈ, ਖੁਸ਼ਕ ਜਿਹੇ ਵਾਲਾ ਰੁੱਖ ਹੈ ਅਤੇ ਵੱਧਦਾ ਬਹੁਤ ਤੇਜ਼ੀ ਨਾਲ ਹੈ, ਇਹਦਾ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ।
ਹੂੰ। ਜੀ। ਜੀ। ਹੂੰ। ਜੀ। ਜੀ।
ਪਰ ਉਹ ਸਿਰਫ ਇੱਕ ਹਰਿਆਲੀ ਲਈ ਲੈ ਕੇ ਆਏ ਸੀਗੇ, ਪਰ ਇਹਨੇ ਆਪਣਾ ਨੁਕਸਾਨ ਬਹੁਤ ਕਰਤਾ।
ਜੀ।
ਅਰਾਵਲੀ ਦੀਆਂ ਪਹਾੜੀਆਂ ਦੇ ਉੱਤੇ ਬਹੁਤ ਜ਼ਿਆਦਾ, ਮੇਰਾ ਮੰਨਣਾ ਤਾਂ ਇਹੀ ਹੈ, ਜਿਵੇਂ ਅਰਾਵਲੀ ਦੀਆਂ ਪਹਾੜੀਆਂ 'ਤੇ ਇਹ ਸੱਟ ਕੇ ਇਹਦਾ ਬੀਜ ਹੈਲੀਕਾਪਟਰਾਂ ਨਾਲ ਛਿੱਟਾ ਦਿੱਤਾ ਸੀਗਾ, ਠੀਕ ਹੈ।
ਹੂੰ। ਹੂੰ। ਹੂੰ।
ਉਹ ਜਿਹੜਾ ਸਿਸਟਮ ਸੀਗਾ ਵੀ ਉੱਥੋਂ ਬੀਜ ਹੌਲੀ ਹੌਲੀ ਕਹਿ ਕੇ ਵੀ ਟੁੱਟ ਕੇ ਪਾਣੀਆਂ ਰਾਹੀਂ ਜਿੱਥੇ ਜਿੱਥੇ ਪਾਣੀ ਆਏ ਨੇ ਉਹ ਫੈਲਿਆ, ਹਵਾ ਰਾਹੀਂ ਵੀ ਫੈਲਿਆ, ਪੰਛੀਆਂ ਨੇ ਵੀ ਫੈਲਾਇਆ, ਠੀਕ ਹੈ।
ਹੂੰ।
ਪਰ ਇਹ ਉਹਨਾਂ ਪੰਛੀਆਂ ਨੂੰ ਅਤੇ ਜਾਨਵਰਾਂ ਨੂੰ ਖਾ ਗਿਆ। ਜਿੱਥੇ ਇਹ ਹੈਗੀ ਆ, ਪੰਜਾਬ ਦੀਆਂ ਜਿਹੜੀਆਂ ਬਹੁਤ ਵੱਡੀਆਂ ਬੀੜਾਂ ਨੇ, ਜਿਵੇਂ ਆਪਣੇ ਨੇੜੇ ਰੱਲੇ ਵਾਲੀ ਆ, ਉਹਨੇ ਪੁਰਾਣੀ ਬੀੜ ਸਾਰੀ ਦੱਬ ਰੱਖੀ ਹੈ।
ਹੂੰ। ਹੂੰ। ਹੂੰ।
ਫਿਰ ਮਹਾਰਾਜਾ ਫਰੀਦਕੋਟ ਦੀਆਂ ਚਾਰ ਬੀੜਾਂ ਸੀ ਫਰੀਦਕੋਟ ਰਿਆਸਤ ਦੀਆਂ।
ਹੂੰ। 10,000 ਕਿੱਲੇ ਦੇ ਵਿੱਚ ਆ ਉਹ।
ਹਾਂ, ਲਗਭਗ 99.99% ਇਹ ਹੈਗੀ ਆ, ਅਤੇ ਇਹਨੇ ਖਤਮ ਕਰ ਰੱਖਿਆ ਸਾਰਾ ਕੁਛ, ਅਤੇ ਆਲੇ ਦੁਆਲੇ ਵੀ ਇਹ ਖਤਮ ਕਰੀ ਜਾਂਦੀ ਹੈ, ਬਹੁਤ ਜ਼ਿਆਦਾ ਨੁਕਸਾਨ ਕਰ ਰਹੀ ਹੈ।
ਹੂੰ। ਹੋਰ ਕੀ ਨੁਕਸਾਨ ਹੈ ਇਹਦੇ ਵਿੱਚ?
ਪੰਛੀ ਨਹੀਂ ਇਹਦੇ ਉੱਤੇ ਰਹਿੰਦਾ ਬਾਈ, ਕੋਈ ਫਾਇਦਾ ਨਹੀਂ ਇਹਦਾ, ਕੋਈ ਐਨਵਾਇਰਮੈਂਟ ਨੂੰ ਨਹੀਂ ਫਾਇਦਾ ਇਹਦਾ।
ਹੂੰ।
ਸਿਰਫ ਇਹ ਕਹਿ ਲਓ ਜੇ ਡਰੋਨ ਸ਼ੂਟ ਜਾਂ ਬਰਡ ਆਈ ਵਿਊ ਨਾਲ ਦੇਖਣਾ ਤਾਂ ਇਹ ਹਰਿਆਲੀ ਦੱਸ ਦਊਗੀ।
ਹੂੰ।
ਮੇਰੇ ਮੁਤਾਬਕ ਤਾਂ ਡੱਕਾ ਇਹਦਾ ਕੋਈ ਫਾਇਦਾ ਹੈ ਹੀ ਨਹੀਂ।
ਫਿਰ ਇਹਦਾ ਆਪਾਂ ਨੂੰ ਕੀ ਕਰਨਾ ਚਾਹੀਦਾ ਹੁਣ?
ਮੈਂ ਤਾਂ ਕਹਿੰਦਾ ਕੱਢਣੀ ਚਾਹੀਦੀ ਹੈ ਬਾਈ, ਕੱਢ ਕੇ ਆਪਣੇ ਵਿਰਾਸਤੀ, ਹਾਂ ਆਪਾਂ ਆਪਣੇ ਵਿਰਾਸਤੀ ਰੁੱਖ ਲਾਈਏ ਬਾਈ, ਇਹ ਤਾਂ ਖਤਮ ਕਰੀ ਜਾਂਦੀ ਹੈ।
ਅੱਛਾ, ਕੱਢ ਕੇ ਵੀ ਆਪਣੇ ਪੁਰਾਣੇ ਵਿਰਾਸਤੀ ਰੁੱਖਾਂ ਨੂੰ ਜਗ੍ਹਾ ਦੇਣੀ ਚਾਹੀਦੀ ਆ। ਹੂੰ।
ਮੈਂ ਤਾਂ ਇਹਨੂੰ ਇਹ ਕਹਿਣਾ ਹੁੰਦਾ ਵੀ ਜਾਂ ਤਾਂ ਅੰਗਰੇਜ਼ੀ ਸ਼ੈਤਾਨ ਕਹਿਣਾ ਹੁੰਦਾ ਜਾਂ ਇਹ ਰੁੱਖਾਂ ਦਾ ਕੋਹੜ ਹੈ।
ਹੂੰ। ਹੂੰ।
ਜਿੱਥੇ ਵੀ ਆਪਾਂ ਜਾਂਦੇ ਹਾਂ ਜਾਂ ਕਹਿੰਦੇ ਹਾਂ, ਮੈਂ ਤਾਂ ਹਰ ਇੱਕ ਨੂੰ ਇਹੀ ਚੀਜ਼ ਕਹਿਣਾ ਹੁੰਦਾ ਕਿ ਯਾਰ ਇਹ ਰੁੱਖਾਂ ਦਾ ਕੋਹੜ ਹੈ ਬਾਈ, ਇਹਨੂੰ ਰੱਖੋ ਨਾ, ਇਹਨੂੰ ਪੱਟ ਲਓ, ਠੀਕ ਹੈ, ਪੱਟ ਕੇ ਇਹਨੂੰ ਬਾਲ ਦਿਓ, ਇਹਦਾ ਬੀਜ ਖਤਮ ਕਰੋ ਅਤੇ ਤੁਸੀਂ ਰੁੱਖ ਸਾਨੂੰ ਦੱਸੋ ਕਿੰਨੇ ਚਾਹੀਦੇ, ਆਪਾਂ ਮਤਲਬ ਕਿ ਆਪਾਂ ਲਾਈਏ ਸਾਰੇ ਰਲ ਮਿਲ ਕੇ,
ਹੂੰ। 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 ਨਹੀਂ, ਸਹੀ ਗੱਲ ਆ ਵੀਰੇ, ਵੀ ਹੁਣ ਜਦੋਂ ਆਪਣੇ ਆਪਣੇ ਦੇਖੋ ਬਣ, ਰਹੂੜੇ, ਕਰੀਰ, ਕਿੱਕਰਾਂ, ਨਿੰਮਾਂ, ਟਾਹਲੀਆਂ ਹਨਾ, ਤੇ ਜੰਗਲ ਜਲੇਬੀ, ਕਿੰਨੇ ਵਿਰਾਸਤੀ ਰੁੱਖ ਇਹਨੇ ਆਪਣੀ ਲਪੇਟ ਦੇ ਵਿੱਚ ਲੈ ਕੇ ਖਤਮ ਕਰਤੇ।
ਕਿਉਂਕਿ ਬਹੁਤ ਇੱਕ ਚੀਜ਼ ਕੀ ਹੈ, ਮਤਲਬ ਕਿ ਮੇਬੀ ਰਜਨੀਸ਼ ਸਰ ਨੇ ਦੱਸੀ ਸੀ ਗੱਲ, ਜਿਹੜੀ ਜਲਕੁੰਭੀ ਆ, ਠੀਕ ਹੈ, ਉਹ ਅੰਗਰੇਜ਼ ਸਿਰਫ ਆਪਣੇ ਘਰਾਂ ਦੀ ਸਜਾਵਟ ਲਈ ਲੈ ਕੇ ਆਏ ਸੀ, ਜਿਵੇਂ ਆਪਣੇ ਉਹ ਹੁੰਦਾ ਗਾ ਕਮਲ ਲਾ ਲੈਂਦੇ ਸੀ ਪਹਿਲਾਂ ਬੰਗਾਲ ਦੇ ਵਿੱਚ ਜਦੋਂ ਆਏ ਆ, ਠੀਕ ਹੈ, ਉਹਨਾਂ ਦੇ ਘਰਾਂ 'ਚ ਸੀ।
ਹੂੰ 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 ਹੂੰ
ਉੱਥੋਂ ਘਰਾਂ 'ਚ ਕਿਸੇ ਲੋਟ ਬੰਗਾਲ ਦੀ ਖਾੜੀ 'ਚ ਪਹੁੰਚੀ ਤੇ ਖਾੜੀ ਨੇ ਤਸੱਲੀਆਂ ਸਾਰੇ ਜਿੱਥੇ ਜਿੱਥੇ ਤੱਕ ਪਾਣੀ ਜਾਂਦਾ ਉੱਥੇ ਤੱਕ ਉਹ ਪਹੁੰਚਾਤੀ।
ਹੂੰ ਹੂੰ
ਠੀਕ ਹੈ, ਆਈ ਇਹ ਵੀ ਅੰਗਰੇਜ਼ਾਂ ਨੇ ਲਿਆਂਦੀ ਸੀ, ਉਹ ਵੀ ਅੰਗਰੇਜ਼ਾਂ ਨੇ ਲਿਆਂਦੀ ਸੀ, ਤੇ ਦੋਨੇ ਚੀਜ਼ਾਂ ਹੀ ਨਸੂਰ ਆ ਆਪਣੇ ਲਈ, ਤੇ ਅੰਗਰੇਜ਼ ਵੀ ਨਸੂਰ ਹੀ ਸੀ।
ਹੂੰ। ਅੰਗਰੇਜ਼ਾਂ ਨੇ। ਹੂੰ, ਸਹੀ ਗੱਲ ਆ।
ਜਾਤ ਵਗ ਤਾਂ ਗਏ, ਪਰ ਆਪਾਂ ਆਪਣੇ ਵਾਤਾਵਰਨ ਨੂੰ ਜਾਂ ਆਪਣੇ ਰੁੱਖਾਂ ਨੂੰ ਬਹੁਤ ਉਹ ਕਰ ਗਏ।
ਹੂੰ
ਹਾਂ, ਇੱਕੋ ਹੀ ਫਾਇਦਾ ਇਹਦਾ, ਦੂਜਿਆਂ ਨੂੰ ਤਾਂ ਆਪਾਂ ਛੱਡਦੇ ਨਹੀਂ, ਇਹਦੇ ਕੰਨੀ ਕੋਈ ਜਾਂਦਾ ਨਹੀਂ, ਇਹਨੂੰ ਵੜਦਾ ਨਹੀਂ ਕੋਈ।
ਹੂੰ। ਸਹੀ ਗੱਲ ਆ ਬਈ, ਕੰਡੇ ਬਹੁਤ ਭੈੜੇ ਹੁੰਦੇ ਨੇ।
ਠੀਕ ਹੈ, ਕੰਡੇ ਬੜੇ ਭੈੜੇ ਆ ਬਾਈ, ਇੱਕ ਇਹਦੇ ਕੰਡੇ ਦੀ ਜ਼ਹਿਰ ਬਹੁਤ ਦੱਸਦੇ ਆ ਬਜ਼ੁਰਗ।
ਇੱਕ ਹੋਰ ਵੀ ਹੈ ਨਾ, ਕਈ ਵਾਰ ਮੈਂ ਵੇਖਿਆ ਵੀ ਬਹੁਤ ਸਾਰੇ, ਜਿਵੇਂ ਹੁਣ ਇਹ ਸੜਕਾਂ 'ਤੇ ਲੱਗੀ ਹੋਈ ਆ ਅਤੇ ਇਹਦੀਆਂ ਟਾਹਣੀਆਂ ਵੱਧ ਜਾਂਦੀਆਂ ਨੇ ਅਤੇ ਜਦੋਂ ਰਾਹਗੀਰ ਜਾਂਦੇ ਆ ਉਹਨਾਂ ਦੇ ਅੱਖਾਂ ਉੱਖਾਂ 'ਚ ਵੱਜਦੀ ਆ।
ਹਾਂਜੀ,
ਬਹੁਤ ਬੰਦੇ ਮੇਰੇ ਕੋਲ ਵੀ ਹੈਗੇ ਕੇਸ ਇਹੋ ਜਿਹੇ ਵੀ ਜਿਨ੍ਹਾਂ ਦੀਆਂ ਅੱਖਾਂ ਵੀ ਖਰਾਬ ਹੋਈਆਂ ਨੇ ਇਹਨਾਂ ਕਰਕੇ।
ਖਰਾਬ ਵੀ ਬਾਈ। ਬਾਕੀ ਤੁਸੀਂ ਜਿਹੜੀਆਂ ਸੜਕਾਂ 'ਤੇ ਜੇ ਆਪਾਂ ਗੱਲ ਕਰੀਏ ਬਠਿੰਡਾ ਮਾਨਸਾ ਰੋਡ ਜਾਂ ਬਰਨਾਲਾ ਮਾਨਸਾ ਰੋਡ, ਠੀਕ ਹੈ, ਇਹਨਾਂ ਦੀ ਗੱਲ ਕਰੀਏ ਤਾਂ ਬਾਈ ਇਹ ਘੱਟੋ ਘੱਟ 6, 4 ਤੋਂ 5 ਫੁੱਟ ਤੱਕ ਅੰਦਰ ਆ ਰਹੀਆਂ ਨੇ ਪਰਲੀ ਸਾਈਡ ਤੋਂ।
ਹੂੰ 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 ਹੂੰ
ਠੀਕ ਹੈ, ਕੱਚਾ ਰਸਤਾ ਕੁਛ ਤਾਂ ਕੁਛ ਜਿਹੜੀ ਮੋਟਰਸਾਈਕਲ ਵਾਲੀ ਪੱਟੀ ਹੁੰਦੀ ਹੈ 2.5 ਫੁੱਟ ਦੀ, 2-2.5 ਫੁੱਟ ਦੀ, ਉਹ ਇਹਨੇ ਸਾਰੀ ਕਵਰ ਕਰੀ ਹੋਈ ਹੈ, ਉਹ ਤੋਂ ਬਾਹਰ ਆਈ ਜਾਂਦੀ ਹੈ।
ਹੂੰ ਹੂੰ ਹੂੰ
ਜੇਕਰ ਆਪਾਂ ਮਾਨਸਾ ਕੈਂਚੀਆਂ ਤੋਂ ਗੱਲ ਕਰੀਏ ਰੱਲੇ ਤੱਕ, ਤੁਸੀਂ ਸਾਈਡਾਂ 'ਤੇ ਮੋਟਰਸਾਈਕਲ ਨਹੀਂ ਚਲਾ ਸਕਦੇ, ਐਕਸੀਡੈਂਟਾਂ ਦਾ ਵੀ ਕਾਰਨ ਬਣ ਰਹੀ ਹੈ, ਮੋਟਰਸਾਈਕਲ ਪੈਂਕਚਰ ਵੀ ਹੁੰਦੇ ਨੇ।
ਹੂੰ। ਸਹੀ ਗੱਲ। ਹੂੰ ਹੂੰ
ਕਾਫੀ ਚੀਜ਼ਾਂ ਦੇਖਦੇ ਹਾਂ ਹੁਣ ਡੇਲੀ ਚੱਲਦੇ ਹਾਂ। ਚਲੋ ਹੁਣ ਮਾਨਸਾ ਵਿਭਾਗ ਹੈ ਜਿਹੜਾ ਉਹ ਕਟਾਈ ਕਰਾਈ ਜਾਂਦਾ, ਫੋਰੈਸਟ ਮਹਿਕਮਾ, ਚੰਗੀ ਗੱਲ ਹੈ।
ਹੂੰ ਹੂੰ
ਠੀਕ ਹੈ, ਮੈਂ ਤਾਂ ਕਹਿੰਦਾ ਵੀ ਜਿੱਥੇ ਜਿੱਥੇ ਹੈਗੀਆਂ ਨੇ ਪੁਰਾਣੀਆਂ ਝੜੀਆਂ 'ਚੋਂ ਇਹਨਾਂ ਨੂੰ ਕੱਢ ਕੇ ਸਾਫ਼ ਕਰਕੇ ਆਪਣੇ ਵਿਰਾਸਤੀ ਰੁੱਖ ਲਾਏ ਜਾਣ ਅਤੇ ਕੱਟਣ ਤੋਂ ਗੁਰੇਜ਼ ਕਰਿਆ ਜਾਵੇ।
ਹੂੰ। ਬਹੁਤ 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 ਧੰਨਵਾਦ ਵੀਰੇ ਵੀ ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ ਬਾਈ ਤੁਹਾਡਾ ਵੀ।